ਯਾਰ ਬਈ ਇਹ ਜ਼ਰੂਰ ਆਪਾਂ ਡਿਊਟੀ ਸਾਂਭ ਲਈਏ ਵੱਡੇ ਭਰਾ, ਮੈਚ ਬੜਾ ਸਖਤ ਹੈ। ਆਹ ਵੇਖ ਲੈ, ਜਵਾਨੀ ਲੁੱਡੀਆਂ ਪਾਉਂਦੀ ਫਿਰ ਰਹੀ ਹੈ, ਜਵਾਨੀ ਲੁੱਡੀਆਂ ਪਾਉਂਦੀ ਫਿਰਦੀ ਹੈ, ਜਵਾਨੀ ਲੁੱਡੀਆਂ ਪਾਉਂਦੀ ਫਿਰਦੀ ਹੈ, ਜਵਾਨੀ ਲੁੱਡੀਆਂ ਪਾਉਂਦੀ ਫਿਰਦੀ ਹੈ। ਆਹ ਵੇਖੋ ਮੁੱਲ ਮੋੜਦਾ ਹਰੀਕੇ ਵਾਲਾ। ਆਉਣਗੇ ਸੌ ਸੌ ਡਾਲਰ ਦਿੱਤਾ ਜਾਣਾ। ਹਰਪਾਲੀ ਫਤਿਹਗੜ੍ਹ ਛੰਨਾ ਵਾਲਾ ਲੈ ਵੀ ਸਵਰਨਿਆ ਕਰੀ ਗੱਲ ਨੌਜਵਾਨ।
ਉਹ ਪਾਲੀ ਫਤਿਹਗੜ੍ਹ ਛੰਨਾ ਵਾਲਾ, ਦੂਸਰੇ ਪਾਸੇ ਟਾਰਜਨ। ਉਹ ਪਾਲੀ ਤੇ ਟਾਰਜਨ ਦੀ ਟੱਕਰ, ਟੱਕਰ, ਟੱਕਰ ਸਿਰੇ ਦੀ ਆ ਕਿ ਚੱਪਾ ਚੱਪਾ ਚਰਖਾ ਚੱਲੇ। ਭਰਾ ਮੇਰੀ ਬੇਨਤੀ ਆ ਪਾਣੀ ਵਾਲੇ ਵੀਰ।
ਲਓ ਸਾਹਮਣੇ ਕਹਿੰਦੇ ਖਰਜੋਤ ਭੰਡਾਲ ਇਸ ਸਮੇਂ ਕਬੱਡੀ ਪਾਉਣ ਲਈ ਖੇਡ ਗਰਾਊਂਡ ਦੇ ਵਿੱਚ ਵਧਿਆ ਹੋਇਆ। ਦੂਸਰੇ ਪਾਸੇ ਕੌਣ ਹੈ? ਆਹ ਨੌਜਵਾਨ ਹੈ ਗੁਰਦਿੱਤ ਟਾਰਜਨ ਕਿਸ਼ਨਗੜ੍ਹ ਵਾਲਾ। ਆਹ ਸਾਹਮਣੇ ਕਰਦਾ ਟਰਾਈ। ਇੱਕ ਪਾਸੇ ਕਹਿੰਦੇ ਕੌਣ? ਹਰਜੋਤ ਭੰਡਾਲ, ਇੱਕ ਪਾਸੇ ਗੁਰਦਿੱਤ। ਆਹ ਸਾਹਮਣੇ ਲਾਉਂਦਾ ਗੱਲ ਟਿਕਾਣੇ। ਆਹ ਸਾਹਮਣੇ ਹੰਦੇ ਨਜ਼ਦੀਕ ਬੱਲੇ ਬੱਲੇ ਹੋ ਗਈ ਹੈ। ਆਹ ਦੁਨੀਆ ਨੱਚ ਉੱਠੀ, ਫਰੀਡੋ ਦਾ ਕੱਪ, ਦੁਨੀਆ ਨੱਚ ਉੱਠੀ, ਮੁੰਡਾ ਬੱਲੇ।
ਦਾ ਵੱਡਾ ਧੰਨਵਾਦ। ਲਓ ਪਈ ਹੋਈ ਕਬੱਡੀ ਇਸ ਸਮੇਂ ਨੌਜਵਾਨ ਗੱਭਰੂ ਕਰੀ ਗੁਰਵਿੰਦਰ ਗੱਲ।
ਆਓ ਸਾਹਮਣੇ ਕਹਿੰਦੇ ਖਰਜੋਤ ਭੰਡਾਲ ਦੀ ਕਬੱਡੀ ਪੈਂਦੀ। ਆਓ ਕਹਿੰਦੇ ਹੁਣ ਕੌਣ? ਗੁਰਦਿੱਤ ਟਾਰਜਨ ਟਰਾਈ ਕਰਦਾ ਹੋਇਆ। ਉਧਰ ਨਾਜਰ ਸੋਤਾ ਜੀ ਕਹਿੰਦੇ ਰੇਸ਼ਮ ਜਾਮਾ ਰਾਏ ਦੀਆਂ ਰੇਡਾਂ ਦੇ ਵਾਲੇ ਐਲਾਨ ਕਰਾਉਂਦੇ ਵੀ ਹਰ ਇੱਕ ਜੱਫੇ ਦਾ ਸੌ। ਆਓ ਗੁਰਦਿੱਤ, ਗੁਰਦਿੱਤ, ਗੁਰਦਿੱਤ।
ਇਹ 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 ਚੋਟੀ ਦਾ ਰੇਡਰ, ਚੋਟੀ ਦਾ ਜਾਫੀ ਗੁਰਦਿੱਤ ਤੇ ਰਾਜੂ ਦੀ ਟੱਕਰ, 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 ਟੱਕਰ।
ਬੱਲੇ ਕਬੱਡੀ, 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 ਟੱਕਰ, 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 ਟੱਕਰ। ਦਰਸ਼ਨ ਸਿੰਘ ਜੀ ਬੜਾ ਪਿੰਡ, ਜੱਬਰ ਸਿੰਘ ਜੀ ਗਰੇਵਾਲ, ਸੁਖੀ ਸੇਖੋਂ, ਨੇਕ ਸਿੰਘ ਜੀ ਸੰਸਨੀਤੀ, ਨੋਨੀ ਸ਼ਾਹ ਪਾਰਸ।